ਤਾਂ ਬਾਈ ਕਰਮਨ ਵੀ ਆਵਣ ਦਾ ਅੱਛਾ ਬਈ ਇਹ ਵੀ ਐਂ ਜੇ ਕਰਨ ਲੱਗ ਗਿਆ ਟਾਇਰ ਵੀ ਕਰਕੇ ਜਾ ਲੋਟ ਆ। ਤੂੰ ਕਹਿੰਦਾ ਜੌਂ ਜੇ ਵੀ ਚੱਕ ਲੈ ਵੀ ਦਿਖਾ ਕੇ ਆਵਾਂਗੇ ਜੀ ਬਰਨਾਲੇ ਮੰਡੀ 'ਚ ਵੀ ਕੀ ਭਾਅ ਲੱਗਦੇ, ਪਤਾ ਲੱਗਦਾ ਵੀ ਕੀ ਹੁੰਦਾ। ਠੀਕ ਆ, ਚੰਗਾ ਯਾਰ, ਉਹ ਬਰਨਾਲੇ ਚੱਲੇ ਆ ਯਾਰ।
ਠੀਕ ਆ,
ਨਾ ਨਾ ਬਸ ਵੀਰੇ।
ਤੂੰ ਸੁਣਾ।
ਕਿਆ ਗੱਲਬਾਤ ਆ?
ਓਕੇ, ਆ ਜਾ ਚੱਲਦੇ ਆਂ ਆਪਾਂ ਸ਼ਰਧਾਂਜਲੀ ਦੇ ਲਈਏ।
ਹਾਂ ਹਾਂ ਵਧੀਆ, ਮੈਂ ਉਹਦੀ ਜਦੋਂ ਤੈਂ ਕਿਹਾ, ਮੈਂ ਕਿਹਾ ਉਹਦੀ ਆਇਆ, ਮੈਂ ਕਿਹਾ ਠੀਕ ਹੈ ਯਾਰ।
ਦਿਲ ਨੂੰ ਪੀੜ ਲੱਗੀ ਹਨਾ ਇਹ।
ਬਾਲਾ ਬਾਲਾ।
ਪਹਿਲਗਾਮ ਦੇ ਵਿੱਚ ਪਿਛਲੇ ਦਿਨੀ ਜੋ ਮੰਦਭਾਗੀ ਘਟਨਾ ਵਾਪਰੀ, ਇਹ ਕੈਂਡਲ ਮਾਰਚ ਅਸੀਂ ਉਹਨਾਂ ਬੇਕਸੂਰ ਮ੍ਰਿਤਕਾਂ ਦੀ ਆਤਮਿਕ ਸ਼ਾਂਤੀ ਦੇ ਲਈ ਕਰ ਰਹੇ ਹਾਂ।
ਦੇਖੋ ਬਈ ਨੇਰੀ ਬਾਲੀ ਤੇਜ਼ ਆ। Welcome to my blog, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ 'ਚ। ਅੱਜ ਜੀ ਆਪਣੇ ਬਲੌਗ ਦਾ ਇੱਕ ਸੌ ਤਰਤਾਲੀਵਾਂ ਦਿਨ। ਮੀਂਹ ਪੈ ਰਿਹਾ, ਪੋਚੇ ਲੱਗ ਰਹੇ ਨੇ ਮੀਂਹ 'ਚ ਹੀ। ਦੇਖੋ ਜੀ, ਅੱਜ ਤਾਂ ਸਾਡਾ ਭੱਜਣ ਵੀ ਨਹੀਂ ਜਾਇਆ ਗਿਆ ਕਿਉਂਕਿ ਸਵੇਰ ਦਾ ਮੀਂਹ ਪੈ ਰਿਹਾ। ਚੱਕ ਕੇ ਮਾਰੀ ਹਨੇਰੀ ਨੇ, ਹੋਰ ਤਾਂ ਨਹੀਂ ਕੁਛ ਕਰਿਆ ਨਾ। ਹਨੇਰੀ ਬਹੁਤ ਤੇਜ਼ ਸੀ ਸਵੇਰੇ। ਦੇਖੋ ਬਾਈ, ਮੀਂਹ ਪੈ ਕੇ ਬਹੁਤ ਅੱਛਾ ਮੌਸਮ ਹੋ ਗਿਆ। ਛੱਡਣ ਵੀ ਅੱਜ ਤਾਂ ਤੁਰ ਕੇ ਆਇਆ ਕਰ ਮੈਨੂੰ, ਨਹੀਂ ਤਾਂ ਮੋਟਰਸਾਈਕਲ ਤੇ ਆਇਆ। ਪੂਰਾ ਵਧੀਆ ਪੈ ਗਿਆ ਮੀਂਹ ਜਾ, ਪੂਰਾ ਪੈ ਗਿਆ ਬਾਈ ਮੀਂਹ ਵੀ। ਠੀਕ ਹੈ, ਮੌਸਮ ਦੇਖੋ ਆਇਆ ਵਧੀਆ ਹੋ ਗਿਆ ਨਾ। ਜਿਹੜੀ ਗਰਦ ਗੁਰਦ ਜੀ ਸੀ ਸਾਰੀ ਕਪਾਈਨਾਂ ਦੀ ਤੂੜੀ ਕੰਡਾ ਜਾ ਉਹ ਹਾਂ ਐਂ ਮੀਂਹ ਨਾਲ ਹੀ ਸੈੱਟ ਹੋ ਗਿਆ ਉਹ। ਸਾਰੇ ਪੱਤੇ ਪੁੱਤੇ ਦਰਖਤ ਦਰਖਤ ਐਂ ਹੋ ਗਏ ਸਾਫ਼ ਪੂਰੇ। ਹੁਣ ਤਾਂ ਕੰਮ ਵੀ ਲਗਭਗ ਨਿਬੜੇ ਗਿਆ ਸੀ, ਤੂੜੀਆਂ ਤਾੜੀਆਂ ਵੀ ਹੋ ਗਈਆਂ ਸੀ ਬਸ। ਹੁਣ ਤਾਂ ਉਹੀ ਰਹਿ ਗਏ, ਮਤਲਬ ਕਿ ਜਿਨ੍ਹਾਂ ਨੇ ਕਰਾਉਣੇ ਨਹੀਂ ਜਾਂ ਕੋਈ ਆਪਦੀ ਤੂੜੀ ਵਾਲਾ ਉਹ ਰਹਿ ਗਿਆ। ਬਾਜਰਾ ਵੀ ਫਸਾਤਾ ਬਈ ਨੇਰੀ ਨੇ, ਕਰਤਾ ਟੇਢਾ ਜਿਹਾ। ਹਾਂਜੀ ਠੂਲੂ ਜੀ, ਕਿਵੇਂ ਹੋ? ਮੀਂਹ ਪਵਾਤਾ, ਠੰਡ ਕਰਾਤੀ। ਹਾਂ ਠੂਲੂ ਕੀ ਕਰ ਲੈਣ ਦੇ। ਹਾਂਜੀ ਪਾਪੜ ਜੀ, ਵਧੀਆ ਵਧੀਆ।
ਕਿਵੇਂ ਆ?
ਕਿਵੇਂ ਮੀਂਹ ਪਵਾਈ ਲਿਆ ਫਿਰ?
ਹੋਰ।
ਵਧੀਆ ਯਾਰ, ਆ ਕੰਡ ਜੀ ਚੱਕੀ ਗਈ। ਪਹਿਲਾਂ ਮੈਂ ਇਹੀ ਗੱਲਾਂ ਕਰਕੇ ਹਟਿਆ।
ਟਾਈਮ ਬਦਲ ਗਿਆ ਉਹਦੇ ਜਵਾਈ।
ਨਾ ਬਸ ਅੱਠ ਵਜੇ।
ਅੱਠ ਵਜੇ ਲੱਗਿਆ ਕਰੂ।
ਹਾਂ।
ਹੋਰ ਗਿਆਨੀ ਆਓ ਹੈਂ? ਯਾਰ ਬੋਲਦਾ ਨਹੀਂ ਖਾਲਸਾ ਇਹ ਗੱਲ।
ਤੇ ਤੇਰੇ ਨਾਲ ਪਤਾ ਨਹੀਂ ਆਦਾ, ਇਹ ਤੋਂ ਸੰਗਦਾ ਲੱਗਦਾ ਹੈਂ?
ਹੋਰ।
ਇਹ ਤੋਂ ਸੰਗਦਾ।
ਛੋਟੇ ਟੱਬਰ ਤੇ ਗਿਆ।
ਹੂੰ ਹੋਰ?
ਚਾਚੇ ਤੋਂ ਸੰਗਦਾ ਨਾ।
ਲੋਟਾ ਕੰਮ।
ਹਾਂ।
ਗੱਲ ਕਰ ਲਿਆ ਜੀ ਫੋਨ ਕੱਲ ਨੂੰ?
ਕਰਿਆ ਨਹੀਂ ਯਾਰ।
ਗਿਫਟ ਵੀ ਚੱਲਿਆ ਜੀ ਦੁੱਧ ਲੈਣਾ।
ਤੁਸੀਂ ਜਾ ਹੀ ਆਇਓ।
ਹੈਂ? ਅੱਜ ਚੱਲਾਂਗੇ ਆਪਾਂ ਉੱਥੇ, ਉਹ ਸਮਰੋਜ ਤੇ ਚੱਲਾਂਗੇ।
ਹੱਥ ਨੇ ਜਾਣਾ।
ਹਾਂ।
ਕੱਲ ਸਾਡਾ ਕੈਂਸਲ ਹੋ ਗਿਆ ਯਾਰ, ਅੱਜ ਮਿਲਣਾ ਸੀ ਉਹਨੂੰ, ਸਿਹਤ ਮੰਤਰੀ ਨੂੰ।
ਫੇਰ ਚੱਕੀ ਚੱਲੋ ਫੱਟੇ।
ਵਧੀਆ, ਨਾਲੇ ਠੰਡ ਹੋ ਗਈ।
ਹੋਰ
ਹਾਂ ਦੇਖੋ ਤੇਰਾ ਕੈਂਡਲ ਮਾਰਚ ਜੀ ਅੱਜ।
ਕੋਈ ਨੌਕਰੀ ਨੂਕਰੀ ਕਹੇ ਮੇਰੇ ਯਾਰਾਂ ਦੋਸਤਾਂ ਨੂੰ,
ਤੈਨੂੰ ਦੱਸਿਆ ਵੀ ਉਹ ਤਾਂ ਕਿਹਾ ਉਹਨਾਂ ਨੇ ਯਾਰ।
ਕਹਿੰਦੇ ਨਸ਼ਾ ਮੈਨੂੰ ਦੇਖ ਕੇ ਹੀ ਛੱਡਿਆ ਉਹਨਾਂ ਨੇ, ਪ੍ਰੇਰਿਤ ਹੋ ਕੇ।
ਹਾਂ
ਹੋਰ
ਸਹੀ ਗੱਲ ਆ, ਕਹਿ ਦੂੰਗਾ।
ਬਹੁਤ ਫਰਕ ਪੈ ਗਿਆ ਪਹਿਲਾਂ ਨੂੰ ਸਾਰਿਆਂ ਦਾ ਹੀ।
ਸਾਰਿਆਂ ਦੀ ਸਾਰੀ ਘਟ ਗਏ ਯਾਰ, ਜਬੰਦੇ ਵਰਗੇ ਸਾਰੀ ਘਟ ਗਏ, ਫਰਕ ਪੂਰਾ ਫੁੱਲ ਹੀ ਫਰਕ ਹੈ।
ਹੋਰ ਹੋਰ
ਫਿਰ ਇੰਨਾ ਹੀ ਪੈਂਦਾ ਹੁੰਦਾ ਐ। ਹੁਣ ਯਾਰ ਨਸ਼ਾ ਜਦੋਂ ਲੱਗਿਆ ਨਹੀਂ ਇੱਕੋ ਲੱਖ ਬੰਦਾ ਛੱਡ ਕੇ ਮੈਂ ਇੱਕੋ ਲੱਖ ਦੇਵੇ ਯਾਰ,
ਉਹ ਛੱਡ ਵੀ ਦਿੰਦਾ ਬੰਦਾ ਜੇ ਸਰਕਾਰ ਕੋਈ ਹੁਣ ਕੰਮ ਵੀ ਦੇਵੇ ਪ੍ਰੀਤ ਯਾਰ।
ਕੰਮ ਦੇਊਗੀ।
ਵਿਹਲਾ ਬੰਦਾ ਨਹੀਂ ਨਸ਼ਾ ਛੱਡਦਾ ਹੁੰਦਾ, ਵਿਹਲਾ ਨਾ ਮਨ ਫੇਰ ਕਰਨ ਲੱਗ ਜਾਂਦਾ।
ਵਿਹਲਾ ਕਿੱਥੇ ਛੱਡੂ ਯਾਰ, ਵਿਹਲਾ ਤਾਂ ਹੀ ਤਾਂ ਮੈਂ ਕਹਿਣਾ ਹੁੰਦਾ ਵੀ ਕੁਛ ਹੋਰ ਕਰਨ ਲੱਗ ਜੇ, ਐਂ ਥੋੜੀ ਆ ਵੀ ਸੈਰ ਤੇ ਵਗ ਜੇ ਜਾਂ ਕੁਛ ਇਹੋ ਜਿਹਾ ਕੁਛ ਗੁਰਦੁਆਰੇ ਵਗ ਜੇ, ਹੋਰ ਉਹ ਮਨ ਨੂੰ ਵਿਅਸਤ ਕਰਨ ਲਈ ਵੀ ਕਹਿੰਦੇ ਆ। ਪਤਾ ਬਾਈ ਕਰਮਨ ਵੀ ਆਉਣ ਦਾ ਅੱਛਾ ਮਿਸਤਰੀ ਆਇਆ ਬਾਈ, ਇਹਦੇ ਸਪੈਂਡਲ ਜੇ ਕਰਾਉਣੇ ਨੇ ਲੋਟ ਆਏ ਚਲਾਉਣਾ ਜੀ ਪੀਪਾ ਟੀਨ, ਥੋੜੀ ਜਿਹੀ ਢਿੱਲ ਸੀ
ਵਿੱਚ ਦੇ ਨਾ ਇਹਦਾ ਇਹ ਲਊ, ਅਸੀਂ ਤਾਂ ਆਪਦਾ ਅੱਡ ਲੈਣਾ, ਇਹ ਤਾਂ ਇਹਦਾ ਹੀ ਆ। ਅੱਛਾ, ਇਹ ਨਹੀਂ, ਇਹ ਤਾਂ ਆਪਦਾ, ਇਹ ਤਾਂ ਇਹੀ ਰੱਖੂ। ਅਸੀਂ ਤਾਂ ਆਪਦਾ ਇੱਕ ਹੋਰ ਲੈਣਾ।
ਹੁੰਦੇ ਹੱਥ ਪੱਲਾ ਮਰਾਈ ਚੱਲਿਆ ਕਰੋ ਮਾੜਾ ਮੋਟਾ।
ਤਾਂ ਉਹਦੇ ਉਹਦੀ ਤਾਂ ਕਹਿਦਾ ਸੀ ਅਸੀਂ ਆਖਿਆ ਬਾਈ ਇਹ ਵੀ ਐਂ ਜੇ ਕਰਨ ਲੱਗ ਗਿਆ ਟਾਇਰ ਵੀ ਕਰਕੇ ਜਾ ਲੋਟ ਆ।
ਵੀ ਲੈ ਵੀ ਐਂ ਕਰ ਲੈ ਬਈ ਚਾਹ।
ਤੂੰ ਕਹਿੰਦਾ ਟਾਈਮ ਨਹੀਂ ਹੈਗਾ, ਅਸੀਂ ਆਖਿਆ ਫਿਰ ਡੰਗਾ ਲੈ,
ਟਾਈਮ ਨਹੀਂ ਬਸ ਵੀਰੇ, ਦੁਬਾਰੇ ਨਹੀਂ ਕਹਿੰਦਾ ਹੁੰਦਾ ਤੇ ਇੱਕ ਵਾਰੀ ਆ।
ਫਿਰ ਅਸੀਂ ਆਖਿਆ ਵੀ ਡੰਗਾ ਲੈ ਗਿਆ।
ਇੱਕ ਹੀ ਹਾਂ, ਇੱਕ ਇੱਕ ਇੱਕ
ਲਾ ਤੇ ਲੈਂਬੇ ਜੀ ਮਿਸਤਰੀ ਜੀ ਨੇ, ਕੋਈ ਨੁਕਸ ਤਾਂ ਲੱਗਦਾ ਤਾਂ ਹੈ ਨਹੀਂ ਯਾਰ।
ਨੁਕਸ ਹੈਗਾ ਖੜਕਾ ਕਰ।
ਲਾਇਆ ਲਾਇਆ
ਉਹ ਲੈ ਜਾ ਆਪਣਾ, ਜਾਊਂਗਾ ਅੰਦਰ ਲਾਇਆ ਹੂੰ।
ਬਸ ਇੰਨਾ ਹੀ ਨੁਕਸ ਸੀ ਆਪਣੇ ਵਾਲਾ ਚ। ਆਪਣੇ ਵਾਲਾ ਤਾਂ ਫਿਰ ਉਹੀ ਯਾਰ ਮੱਥਾ ਕਹ ਕੱਢੇ ਨਾ ਕਿ ਦੋ ਮਿੰਟ ਅਸੀਂ ਉਹੀ ਆਏ ਲੈਂਬਾ ਲੈਂਬਾ ਕਰੀਏ, ਕਿੱਡਾ ਕੁ ਪ੍ਰੋਜੈਕਟ ਦੀ ਇਹ
ਇਹਦਾ ਆਪ ਹੀ ਆਪਾਂ ਕਰ ਸਕਦੇ ਸੀ, ਮੈਂ ਕਹਿਣਾ
ਆਪ ਤੋਂ ਨਹੀਂ ਹਾਂ ਕਰ ਤਾਂ ਸਕਦੇ ਸੀ ਜੇ ਐ ਪਤਾ ਹੁੰਦਾ ਵੀ ਐ ਸੈੱਟ ਹੋ ਸਕਦਾ।
ਕਰ ਤਾਂ ਸਕਦੇ ਸੀ ਜੇ ਤਾਂ ਹਾਂ।
ਸਪੈਦੇ ਜੇ ਟੁੱਟ ਗਏ ਮਿੱਤਰੋ, ਆ ਸਪੈਦੇ ਵੀ ਰਾਤ ਨੇਰੀ ਨੇ ਤੋੜਤੇ ਮਿੱਤਰੋ, ਦੋ ਤੋੜਤੇ, ਇੱਕ ਉਹ ਤੋੜਤਾ, ਇੱਕ ਆਹ ਤੋੜਤਾ। ਆਪਾਂ ਵੜ ਦਿੰਦੇ ਹੁਣ, ਰੱਖੋ ਬਾਹਾਂ ਪੈ ਜੂ ਫੋੜੇ ਦੇ। ਆਹ ਟੁੱਟ ਗਿਆ, ਆਹ ਤੋੜਤਾ, ਆਹ ਤੋੜਤਾ। ਇਹਨੂੰ ਹੁਣ ਸਾਂ ਕੇ ਲੈ ਜਾਂਦੇ ਆ। ਆਹ ਚੱਕੋ ਬਈ, ਸਾਂਗ ਤੇ ਦੋਨੇ, ਹੁਣ ਇਹਨਾਂ ਨੂੰ ਚੱਕ ਕੇ ਲੈ ਜਾਂਦੇ ਆ, ਹੁਣ ਤੋਂ ਬਾਅਦ ਚ ਲੈ ਜਾਂਗੇ। ਫੇਰ ਆ ਗਏ ਮਿੱਤਰੋ ਆਪਾਂ ਆੜੂਆਂ 'ਚ, ਆੜੂਆਂ ਦੇ ਕਰਾਉਣੇ ਤੁਹਾਨੂੰ ਦਰਸ਼ਨ। ਦੇਖੋ ਕਿਵੇਂ ਐ ਝੁਕਿਆ ਪਿਆ ਬਾਈ ਪੂਰਾ ਵਜਨ ਨਾਲ। ਆਹ ਦੇਖੋ ਜਮਾਂ ਆਰਗੈਨਿਕ ਨੇ ਬਾਈ, ਕੋਈ ਰੇਹ ਸਪਰੇਅ ਨਹੀਂ ਕਰਦੇ ਸੀ ਜਮਾਂ ਐ। ਹਾਲੇ ਥੋੜੇ ਜਿਹੇ ਘੱਟ ਨੇ ਹਨ।
ਆ ਦੇਖੋ, ਹਾਲੇ ਕੱਚੇ ਆ ਜੀ ਥੋੜੇ ਜਿਹੇ,
ਮਿੱਠੇ ਹੋਣਗੇ ਫਿਰ।
ਫੇਰ ਤੋੜਾਂਗੇ। ਹੁਣ ਤਾਂ ਦੇਖ ਲਾਲ ਜਿਹਾ ਦੇਖੋ ਆੜੂ, ਕਿਆ ਬਾਤ ਆ, ਪੂਰਾ ਕਾਇਮ ਆ। ਹਾਲੇ ਸਮਾਰ ਕੇ ਨਹੀਂ ਬਣਿਆ ਪਰ। ਹੁਣ ਚੱਲੇ ਜੀ ਅੱਜ ਆਪਾਂ ਬਰਨਾਲੇ। ਆਪਣੇ ਯਾਰ ਦੋਸਤ ਨੇ ਕਰਿਆ ਸੀ ਸੁੱਖੀ ਨੇ ਫੋਨ, ਬਰਨਾਲੇ ਵਾਲੇ ਨੇ। ਉਹ ਪੁਲਵਾਮਾ ਜਿਹੜੇ ਸ਼ਹੀਦ ਨਹੀਂ ਹੋਏ ਉਹਨਾਂ ਦੇ ਕੈਂਡਲ ਮਾਰਚ ਜਾ ਸੀਗਾ, ਤਾਂ ਕਰਕੇ ਉੱਥੇ ਚੱਲ ਕੇ ਆਉਣਾ। ਜੌਂ ਜੇ ਵੀ ਚੱਕ ਲਏ ਵੀ ਦਿਖਾ ਕੇ ਆਵਾਂਗੇ ਜੀ ਬਰਨਾਲੇ ਮੰਡੀ 'ਚ ਵੀ ਕੀ ਭਾਅ ਲੱਗਦੇ। ਚਲੋ ਜੀ ਚੱਲੀਏ। ਹਾਂਜੀ ਸਨੀ ਜੀ, ਕੀ ਹਾਲ ਆ ਵੀਰੇ? ਹੋਰ ਜੀ ਅੰਕਲ ਜੀ ਸਤਿ ਸ੍ਰੀ ਅਕਾਲ। ਕੀ ਚ ਆ ਗਈ ਆਪਣੀ ਨਿਊਜ਼ ਆ?
ਆਪਣੀ ਨਿਊਜ਼ ਜਗੋਜ ਆ ਗਈ
ਹੈ ਚ ਜਗਬੋਝ ਚ ਇਹ ਵੀ ਲੱਗਿਆ ਹੋਇਆ ਹੈ। ਇਹ ਕਿੰਨੇ ਕਿਵੇਂ ਆਉਂਦਾ ਹੁੰਦਾ ਵੀਰੇ, ਕਿੰਨੇ ਟਾਈਮ ਬਾਅਦ?
ਇਹ ਮਹੀਨੇ ਹੁੰਦਾ, ਨਵੇਂ ਚ ਆਇਆ।
ਮਹੀਨੇ ਬਾਅਦ
ਇਹ ਸਾਰੇ ਮਤਲਬ ਆਪਣੇ ਬਹੁਤ ਵਧੀਆ ਅੱਜ।
ਹਾਂ ਸਹੀ ਗੱਲ ਹੈ। ਇਹ ਚਾਹੀਦੀ ਹੈ ਜੀ ਜੁਗ ਬਹੁਤ।
ਸਾਰੇ ਲੈ ਜਾਓ।
ਹਾਂ ਹਾਂ ਇਹਦਾ ਲੈ ਕੇ ਜਾਊਂਗਾ ਜੀ ਮੈਂ ਅੰਕਲ। ਨਾ ਨਾ ਠੀਕ ਹੈ ਠੀਕ ਹੈ। ਫਿਰ ਦੱਸ ਹੀ ਦਿਓ ਮੈਨੂੰ ਇਹ ਇੱਕ ਸੌ ਸੱਠ ਰੁਪਏ ਫਿਰ ਚਾਪਾ ਲਵਾਈ ਦੇਵਾਂਗੇ।
ਸੱਠ ਰੁਪਏ ਸਾਲ ਦੇ ਆ।
ਚੰਗਾ
ਲੈ ਜਾ, ਆ ਲੈ ਤਿੰਨ ਕਿਤਾਬਾਂ ਲੈ ਜਾ। ਠੀਕ ਹੈ, ਅਗਲੇ ਮਹੀਨੇ।
ਹਰ ਮਹੀਨੇ
ਬਸ ਬਸ ਠੀਕ ਆ। ਚੰਗਾ ਚਾਲੂ ਵੀ ਕਰਦੇ ਫਿਰ, ਮੈਂ ਤੈਨੂੰ ਕਿਹਾ ਸੀ। ਫਿਰ ਠੀਕ ਨਾ ਪੜ੍ਹ ਲਿਆ ਕਰਾਂਗੇ, ਗਿਆਨ ਮਿਲਦਾ ਜੀ ਜਿਹੜੀ ਗੱਲ।
ਗਿਆਨ ਹੀ ਹੈ, ਬਹੁਤ ਕੁਛ ਹੈ, ਗੱਲਾਂ ਤੁਹਾਡਾ ਨਹੀਂ, ਬਹੁਤ ਕੁਛ ਹੈ।
ਨਾ ਨਾ ਵਧੀਆ ਵਧੀਆ, ਪਤਾ ਲੱਗਦਾ ਵੀ ਕੀ ਹੁੰਦਾ। ਠੀਕ ਆ ਚੰਗਾ ਯਾਰ।
ਠੀਕ ਆ।
ਉਹ ਬਰਨਾਲੇ ਚੱਲੇ ਆ ਯਾਰ। ਨਾ ਨਾ ਬਸ ਵੀਰੇ ਬਰਨਾਲੇ।
ਅੱਛਾ।
ਉਹ ਆਹ ਨੀ ਪੁਲਵਾਮਾ ਚ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਕੈਂਡਲ ਮਾਰਚ ਜਿਹਾ ਕਰਨਾ।
ਬਰਨਾਲੇ ਪਹਿਲਾਂ ਵੀ ਕੀਤਾ ਸੀ, ਪਹਿਲਾਂ ਵੀ ਕੀਤਾ ਪਿੱਛੇ।
ਹਾਂ ਹਾਂ
ਬਾਈ ਤਰੀਕ ਨੂੰ ਕੀਤਾ, ਬਾਈ ਗਿਆ ਛੱਬੀ ਕੀਤਾ, ਛੱਬੀ ਅੱਜ ਫੇਰ।
ਅੱਜ ਵੀ ਆ। ਹਾਂ
ਠੀਕ ਆ, ਉੱਥੇ ਜਾ ਰਹੇ ਚਲੋ
ਹਾਂ। ਚੱਲ ਠੀਕ ਆ ਚੰਗਾ, ਓਕੇ ਓਕੇ। ਆਈ ਨਾ ਕਰੀਏ ਕੱਢ ਲਈਏ ਯਾਰ। ਮੈਂ ਪੈਟਰੋਲ ਵਾਲੀਆਂ ਪੰਪ ਤੋਂ ਬਰਨਾਲੇ। ਬਰਨਾਲੇ ਦੀ ਮੰਡੀ ਵੀ ਮਿੱਤਰੋ ਆ ਖਾਲੀ ਹੋਣਾ ਵਾਂਗੂ ਆ, ਟਾਵੇਂ ਟਾਵੇਂ ਜਿਹੇ ਰਹਿ ਗਏ ਕਿਤੇ। ਉਹ ਕਣਕ ਆ ਕਿ ਜਮੀ ਨੇ ਕਣਕ ਆ ਨਾ। ਇਹਨਾਂ ਦੇ ਪੁੱਛ ਲਈ ਫਿਰ ਜਾਉ ਭਾਈ ਤੁਹਾਨੂੰ ਕਹਿੰਦੇ ਨੇ ਯਾੜਾ ਮਿਲ ਲਾ ਮੈਂ ਮਾੜਾ ਜਿਹਾ। ਚੰਗਾ ਆ ਬੱਲੇ ਤੇਰੇ। ਹਾਂਜੀ ਕੀ ਹਾਲ ਆ ਸੁੱਖ?
ਤੂੰ ਸੁਣਾ।
ਕਿਆ ਗੱਲਬਾਤ ਆ?
ਓਕੇ ਆ ਜਾ, ਚੱਲਦੇ ਆ ਆਪਾਂ ਸ਼ਰਧਾਂਜਲੀ ਦੇ ਲਈਏ।
ਹਾਂ ਹਾਂ ਵਧੀਆ। ਮੈਂ ਉਹਦੀ ਜਦੋਂ ਤੈਂ ਕਿਹਾ, ਮੈਂ ਕਿਹਾ ਉਹਦੀ ਆਇਆ, ਮੈਂ ਕਿਹਾ ਠੀਕ ਹੈ ਯਾਰ।
ਦਿਲ ਨੂੰ ਪੀੜ ਲੱਗੀ ਹਨਾ ਇਹ।
ਬਾਲਾ ਬਾਲਾ ਬਹੁਤ ਗਲਤ ਹੈ।
ਸਹੀ ਗੱਲ ਆ। ਫਿਰ ਆਪਾਂ ਉੱਥੇ ਸਾਰੇ ਇਕੱਠੇ ਹੁੰਦੇ।
ਕਿੱਥੇ?
ਪਿੱਛੇ ਪਿੱਛੇ ਸਟੇਸ਼ਨ ਦੇ ਅੱਗੇ ਆਪਾਂ ਤੁਰ ਕੇ ਭਗਤ ਸਿੰਘ ਦੇ ਚੌਂਕ ਤੱਕ ਸ਼ਰਧਾਂਜਲੀ ਦੇ ਲਈਏ।
ਚੱਲ। ਚਲੋ ਫਿਰ ਆ, ਚਲੋ ਅੱਗੇ ਪਿੱਛੇ ਆ ਗਏ। ਫਿਰ ਪਹੁੰਚ ਗਏ ਸੀ ਜੀ ਆਪਾਂ ਬਰਨਾਲੇ ਰੇਲਵੇ ਸਟੇਸ਼ਨ ਕੋਲੇ। ਸ਼ਰਧਾਂਜਲੀ ਪਹਿਲਗਾਮ ਅਟੈਕ ਨੂੰ ਬਾਈ।
ਇੱਥੇ ਸੁੱਖੀ ਨੇ ਮਿਲਾਇਆ ਜੀ ਆਪਣੇ ਯਾਰਾਂ ਦੋਸਤਾਂ ਨੂੰ ਤੇ ਦੱਸਿਆ ਵੀ ਇਹ ਅਸੀਂ ਇਕੱਠੇ ਪੜ੍ਹਦੇ ਰਹੇ ਹਾਂ I T college 'ਚ। ਅਸੀਂ ਗੱਲਾਂ ਬਾਤਾਂ ਹੋਈਆਂ। ਫਿਰ ਜਲਾਈਆਂ ਜੀ ਮੋਮਬੱਤੀਆਂ ਉਸ ਤੋਂ ਬਾਅਦ। ਇਹ ਸ਼ਰਧਾਂਜਲੀ ਸਮਾਗਮ ਜੀ ਆਪਣੇ ਯਾਰ ਦੋਸਤ ਸੁਖਦੀਪ ਸਿੰਘ ਧਾਲੀਵਾਲ ਸੁੱਖੀ ਤੇ ਲਵਪ੍ਰੀਤ ਸਿੰਘ ਲਵੀ ਵੱਲੋਂ ਆਯੋਜਨ ਕੀਤਾ ਗਿਆ ਸੀ ਇਹਦਾ ਜੀ। ਉਹਨਾਂ ਵੱਲੋਂ ਹੀ ਸੱਦਾ ਆਇਆ ਸੀ ਜੀ ਆਪਾਂ ਨੂੰ, ਉਹਨਾਂ ਦੇ ਸੱਦੇ ਦੀ ਪਹੁੰਚੇ ਜੀ।
ਪਿਛਲੇ ਦਿਨੀ ਜੋ ਮੰਦਭਾਗੀ ਘਟਨਾ ਵਾਪਰੀ, ਇਹ ਕੈਂਡਲ ਮਾਰਚ ਅਸੀਂ ਉਹਨਾਂ ਬੇਕਸੂਰ ਮ੍ਰਿਤਕਾਂ ਦੀ ਆਤਮਿਕ ਸ਼ਾਂਤੀ ਦੇ ਲਈ ਚੱਲ ਰਹੇ ਹਾਂ।
ਪਹਿਲਗਾਮ ਜੰਮੂ ਕਸ਼ਮੀਰ 'ਚ ਜੋ ਇਹ ਆਤੰਕਵਾਦੀਆਂ ਨੇ ਇਸ ਖੂਨੀ ਖੇਡ ਖੇਡਿਆ ਸਾਡੇ ਬੱਚਿਆਂ ਨਾਲ, ਛੋਟੀਆਂ ਬੱਚੀਆਂ, ਇੱਕ ਕੁੜੀ ਦਾ ਵਿਆਹ ਹੋਏ ਨੂੰ ਸੱਤ ਅੱਠ ਦਿਨ ਹੋਏ ਸੀ, ਉਹ ਵਿਚਾਰੀ ਵਿਧਵਾ ਹੋ ਗਈ। ਮਾਵਾਂ ਦੇ ਨੌਜਵਾਨ ਪੁੱਤ ਚਲੇ ਗਏ। ਅਸੀਂ ਸਾਰੇ ਸ਼ਹਿਰੀ ਇਕੱਠੇ ਹੋਏ ਹਾਂ। ਇਸ ਗੱਲ 'ਚ ਸਾਰਾ ਦੇਸ਼ ਹੀ ਇਕਮੱਤ ਹੈ।
ਮੁਰਦਾਬਾਦ, ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸ਼ਰਧਾਂਜਲੀ ਦੇਣ ਤੋਂ ਬਾਅਦ ਮਿਲੇ ਜੀ ਆਪਾਂ ਯਾਦਵਿੰਦਰ ਸਿੰਘ ਸੈਂਟੀ ਨੂੰ ਤੇ ਆ ਬਾਈ ਕੋਰਟ 'ਚ ਨੇ ਦੋ ਸੌ ਅੱਠ ਨੰਬਰ ਚੈਂਬਰ ਤੇ, ਕਹਿੰਦਾ ਆਉਂਦੇ ਜਾਂਦੇ ਚਾਹ ਪੀ ਕੇ ਜ਼ਰੂਰ ਜਾਇਓ। ਮੈਂ ਕਿਹਾ ਜ਼ਰੂਰ ਜੀ ਜ਼ਰੂਰ। ਵਿੱਚ ਸ਼ਰਧਾਂਜਲੀ ਦੇਤੀ ਸੀ ਬਾਈ। ਹੁਣ ਮੈਂ ਤੇ ਗਿਫਟੀ ਚੱਲਣ ਦੀ ਵੀ ਸਲਾਹ ਜੀ ਲੱਗਦੀ ਹੈ ਸਾਡੀ, ਚੱਲਦੇ ਆਂ। ਹਨੇਰਾ ਹੋ ਗਿਆ ਗਿਫਟੀ, ਲਾਈਟਾਂ ਪੂਰੀਆਂ ਚ ਚੱਲ ਪਿਆ। ਕੀ ਟਾਈਮ ਹੋ ਗਿਆ? ਸਾਢੇ ਸੱਤ
ਟਾਈਮ।
ਉਹ ਸੀ I T ਚੌਂਕ ਸਾਡਾ ਬਰਨਾਲੇ ਦਾ। ਪਹਿਲਾਂ I T ਚੌਂਕ ਕਹਿੰਦੇ ਸੀ, ਹੁਣ ਇਹਨੂੰ ਕਹਿੰਦੇ ਨੇ ਸ੍ਰੀ ਗੁਰੂ ਰਵਿਦਾਸ ਜੀ ਚੌਂਕ ਬਰਨਾਲਾ। ਪਹਿਲਾਂ I T ਚੌਂਕ ਵੱਜਦਾ ਸੀ ਬਾਈ, ਕਿਉਂਕਿ ਇੱਥੇ I T ਆ ਉਹ ਗਾਂ, ਤਾਂ ਕਰਕੇ ਇਹਨੂੰ I T ਚੌਂਕ ਕਹਿ ਦਿੰਦੇ। ਕੋਈ ਆਈਸਕ੍ਰੀਮ ਚਿੱਟੀ ਜਿਹੀ ਪਾਤੀ ਗੱਲੀ, ਵਧੀਆ ਉਹ ਦੇਖ। ਆ ਗਏ ਮਿੱਤਰੋ, ਪਹੁੰਚ ਗਏ ਬਾਈ ਤੇ।
ਚੰਗਾ ਬਾਈ।
ਚੰਗਾ ਵੀ ਗਿਫਟੀ, ਆ ਜੀ ਬਸ ਸਵੇਰੇ ਪੰਜ ਵਜੇ, ਠੀਕ ਹੈ?
ਹਾਂ, ਓਕੇ।
ਚੱਲਾਂਗੇ ਭੱਜਣ। ਉਹ ਬੂਟ ਪਾਇਆ ਕਰ ਤੂੰ ਵੀ। ਹੁਣ ਤਾਂ ਕਰਦੀ ਸ਼ੁਰੂਆਤ ਯਾਰ, ਫਿਰ ਪੱਕੇ ਬਾਅਦ ਜਾਇਆ ਕਰਾਂਗੇ ਤਾਂ ਕਹਿਣਾ।
ਫਿਰ ਪੱਕੇ ਬਾਅਦ ਚ ਭੱਜੂ ਯਾਰ, ਮੇਰੀ ਇੱਥੇ ਲੱਤ ਦੁਖਣ ਲੱਗ ਗਈ।
ਚੱਲ ਠੀਕ ਹੈ, ਚੰਗਾ ਵੀਰੇ। ਜੁਗ ਬੋਧ ਇਹ ਮੇਰਾ ਖਿਆਲ ਕਿਸੇ ਮੇਰੇ ਦੋਸਤਾਂ ਨੂੰ ਪਤਾ ਹੋਵੇ, ਇਹਦੇ ਇੱਕ ਸੌ ਸੱਠ ਰੁਪਏ ਨੇ ਬਾਈ ਸਾਲਾਨਾ ਕਿਸੇ ਦੀ ਲਵਾਈ ਹੁੰਦੀ ਆ ਇਹ। ਇਹ ਆਪਣੇ ਸਣੀ ਯਾਰ ਦੋਸਤ ਸੀ ਨਾਲ ਪੜਿਆ ਜਿਹੜਾ, ਉਹਨਾਂ ਦੇ ਲਵਾਈ ਹੋਈ ਸੀ, ਉਹਨੇ ਦੱਸਿਆ ਸੀ। ਅੱਜ ਇੱਕ ਮਈ ਨੂੰ ਇਹ ਮਹੀਨੇ ਬਾਅਦ ਆਉਂਦੀ ਹੈ, ਠੀਕ ਆ। ਅੱਜ ਇੱਕ ਮਈ ਸੀ ਤਾਂ ਕਰਕੇ ਆਇਆ ਸੀ। ਇਹ ਤੇ ਵੀ ਆਪਣੀ ਨਿਊਜ਼ ਲੱਗੀ ਹੋਈ।
ਆਏ ਨੌਜਵਾਨਾਂ ਦਾ ਰਾਹ ਦਸੇਰਾ, ਮਨਪ੍ਰੀਤ ਸਿੰਘ ਖੁਦ ਨਸ਼ਿਆਂ ਦਾ ਸੀ ਸ਼ਿਕਾਰ, ਹੁਣ ਨਸ਼ਾ ਵਿਰੋਧੀ ਮੁਹਿੰਮ ਦਾ ਬਣਿਆ ਪੋਸਟਰ। ਮਤਲਬ ਕਿ ਆਪਾਂ ਨੂੰ ਪੂਰਾ ਹਾਈਲਾਈਟ ਕਰਿਆ ਹੋਇਆ ਜੀ। ਮਤਲਬ ਕਿ ਕੋਈ ਤਾਂ ਇਹੋ ਜਿਹਾ ਹੈ ਨਹੀਂ ਵੀ ਜਿਹਤੇ ਆਪਣੀ ਉਹ ਨਹੀਂ ਆਈ ਨਿਊਜ਼ ਜਾਂ ਚੈਨਲ, ਕੋਈ ਇਹੋ ਜਿਹਾ ਅਖਬਾਰ ਵੀ ਨਹੀਂ, ਕੋਈ ਇਹੋ ਜਿਹੀ ਨਿਊਜ਼ ਚੈਨਲ ਵੀ ਨਹੀਂ ਜਿਹਦੇ ਆਈ ਨਹੀਂ। ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੁਗ ਬੋਧ ਵਾਲਿਆਂ ਦਾ।